ਅਜੀ ਗਰਮੀ ਦਾ ਬਹੁਤ ਬੁਰਾ ਹਾਲ ਹੈ ਜਦੋਂ ਸਵੇਰੇ ਨਿਕਲੀਦਾ ਉਸ ਵੇਲੇ ਤੇ ਮੌਸਮ ਠੀਕ ਹੁੰਦਾ ਪਰ ਜਿਉਂ ਜਿਉਂ ਦਿਨ ਅੱਗੇ ਵਧਦਾ 12 ਵਜੇ ਤੇ ਇੰਨਾ ਕਿ ਬੁਰਾ ਹਾਲ ਹੋ ਜਾਂਦਾ ਫਿਰ ਸੜਕ ਤੇ ਨਿਕਲੇ ਜਾਣੀ ਜਾਂਦਾ ਪਰ ਇਹਦੇ ਨਾਲ ਜਿਹੜਾ ਆ ਲੋਕਾਂ ਨੂੰ ਵੀ ਥੋੜਾ ਆਪਣਾ ਬਚਾ ਕਰਨਾ ਜਿਹਦਾ ਸਿਰ ਮੂਟ ਟੱਕ ਕੇ ਨਿਕਲਣਾ ਚਾਹੀਦਾ ਤਾਂ ਕਿ ਜਿਹੜੀ ਲੂ ਚੱਲ ਰਹੀ ਹੈ ਗਰਮ ਹਵਾ ਚੱਲ ਰਹੀ ਹੈ ਉਸ ਤੋਂ ਬਚਿਆ ਜਾ ਸਕੇ ਪਰ ਗਰਮੀ ਦਾ ਇੰਨਾ ਕਿ ਪਰਲੋਗ ਹੈ ਲੋਕਾਂ ਨੂੰ ਇਹ ਸੁਝਾ ਦੇਣਾ ਕਿ ਆਪਣਾ ਕੰਮ ਜਲਦੀ ਜਲਦੀ ਨਿਭਾ ਕੇ ਘਰਾਂ ਦੇ ਰਹਿਣ ਆਪਣੀ ਸਿਹਤ ਦਾ ਖਿਆਲ ਰੱਖਣ ਮੈਂ ਆਜ ਇੱਥੇ ਠੰਡਾ ਪਾਣੀ ਪੀਣ ਵਾਸਤੇ ਆਇਆ ਨਿੰਮੂ ਪਾਣੀ ਪੀਣ ਵਾਸਤੇ ਆਇਆ ਕਿਉਂਕਿ ਮੈਂ ਹਰ ਵੇਲੇ ਫੀਲਡ 'ਚ ਚੱਲਣਾ ਹੁੰਦਾ ਹੈ ਤੇ ਮੈਂ ਆਪਣੀ ਸਿਹਤ ਨੂੰ ਆਪ ਦੇਖਣਾ ਹੈ ਤੇ ਸੋਡਾ ਮਿਲ ਜੇਗੀ ਜੀ ਅੱਜਕੱਲ੍ਹ ਗਰਮੀ ਪੈਰੀ ਬੜੀ ਖਤਰਨਾਕ ਹੈ ਜੀ ਔਰ ਮੈਂ ਸਾਰੇ ਪਠਾਨਕੋਟ ਵਾਸੀਆਂ ਨੂੰ ਇਹ ਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵੀ ਆਪਣੇ ਜ਼ਰੂਰੀ ਕੰਮ ਨੇ ਉਹ ਸਵੇਰੇ 12 ਵਜੇ 1 ਵਜੇ ਤੋਂ ਪਹਿਲੇ-ਪਹਿਲੇ ਨਿਪਟਾ ਲਓ ਤਾਂ ਕਿ ਫਿਰ ਲੂ ਆ ਜਾਂਦੀ ਹੈ ਲੂ ਨਾਲ ਕੋਈ ਬਿਮਾਰੀ ਉਮਰੀ ਲੱਗ ਜਾਂਦੀ ਹੈ ਕੁਛ ਨਾ ਕੁਛ ਪ੍ਰੋਬਲਮ ਆ ਜਾਂਦੀ ਹੈ ਤੇ ਸਵੇਰੇ ਸਵੇਰੇ ਆਪਣੇ ਜਿਹੜੇ ਕੰਮ ਨੇ ਕਰ ਲੋ ਕਿਉਂਕਿ ਟੈਂਪਰੇਚਰ ਬੜਾ ਹੀ ਖਤਰਨਾਕ ਹੈ 40 ਪਲੱਸ ਟੈਂਪਰੇਚਰ ਪਠਾਨਕੋਟ ਦਾ ਹੋ ਗਿਆ ਜੀ ਅ ਐਕਚੁਅਲੀ ਜਿਹੜੀ ਇਸ ਟਾਈਮ ਤੇ ਗਰਮੀ ਹੈ ਨਾ ਉਹਦੇ ਚ 에ਅ ਦੇ ਵਿੱਚ ਹਿਊਮਿਡਿਟੀ ਦਾ ਫੈਕਟਰ ਕਾਫੀ ਘੱਟ ਹੈ ਗਿਆ ਤੇ ਮੇਨ ਵਿੱਚ ਸਭ ਤੋਂ ਪਹਿਲੀ ਪ੍ਰੀਕਾਸ਼ਨ ਤੇ ਇਹ ਹੀ ਹੈ ਕਿ ਜਿਹੜਾ ਪੀਕ ਟਾਈਮ ਹੈਗਾ ਯਾਨੀ ਕਿ 12 ਵਜੇ ਤੋਂ ਲੈ ਕੇ ਸ਼ਾਮੀ 4-5 ਵਜੇ ਤੱਕ ਜੇ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤੇ ਲੋਕ ਨੂੰ ਅਵੋਇਡ ਕਰ ਸਕਦੇ ਆ ਤੇ ਐਡਵਾਈਡ ਕਰਨ ਪਰ ਜੇ ਕਿ ਕਾਰਨਾ ਕਰਕੇ ਘਰੋਂ ਬਾਹਰ ਨਿਕਲਣਾ ਪੈ ਰਿਹਾ ਹੈ ਜਾਂ ਜੌਬ ਹੈ ਜਾਂ ਕੋਈ ਹੋਰ ਸਰਕਮਸਟੈਂਸਸ ਹੈਗੇ ਆ ਉਸ ਕੇਸ ਦੇ ਵਿੱਚ ਆਪਣੇ ਸਿਰ ਨੂੰ ਢੱਕ ਕੇ ਰੱਖਣ ਹਾਈਡਰੇਟ ਰਹਿਣ ਹਾਈਡਰੇਟ ਕਹਿਣ ਤੋਂ ਭਾਏ ਹੈ ਕਿ ਮਤਲਬ ਪਾਣੀ ਪੀਣ ਠੀਕ ਅਮਾਉਂਟ ਦੇ ਵਿੱਚ ਤੇ ਗਰਮੀ ਦੇ ਵਿੱਚ ਕਿਉਂਕਿ ਅਸੀਂ ਨਾ ਇਲੈਕਟੋਲਾਈਟਸ ਲੂਜ਼ ਕਰਦੇ ਆ ਉਸ ਕੇਸ ਦੇ ਵਿੱਚ ਨਿੰਬੂ ਪਾਣੀ ਜਾਂ ਕੋਈ ਵੀ ਐਜਾ ਤਰਲ ਪਦਾਰਥ ਉਹ ਲੈ ਸਕਦੇ ਆ ਪਰ ਮੇਨ ਇਹ ਹੈ ਕਿ ਆਪਣਾ ਜਿਹੜਾ ਸਿਰ ਹੈਗਾ ਉਹਨੂੰ ਕਵਰ ਕਰਕੇ ਰੱਖਣ ਤੇ ਗਲ ਦੇ ਵਿੱਚ ਜਿੱਦਾਂ ਕੋਈ ਪਰਨਾ ਵਗੈਰਾ ਜਾਂ ਕੁਝ ਵੀ ਇਦਾਂ ਦਾ ਪਾ ਲੈਣ ਤਾਂ ਕਿ ਜਿਹੜਾ ਗਰਮੀ ਹੈਗੀ ਆ ਉਸ ਤੋਂ ਬਚਣ ਤੇ ਜੇ ਬਾਈ ਚਾਂਸ ਗਰਮੀ ਕਰਕੇ ਸਰੀਰ ਦੇ ਵਿੱਚ ਟੈਂਪਰੇਚਰ ਵੱਧ ਰਿਹਾ ਆ ਜਾਂ ਉਹਨਾਂ ਨੂੰ ਸਵੇਟਿੰਗ ਚ ਪ੍ਰੋਬਲਮ ਆ ਰਹੀ ਆ ਅਨਕੌਂਸ਼ੀਅਸ ਹੋ ਰਹੇ ਕੁਝ ਵੀ ਦਲਤ ਆਪਣੇ ਨੇਰੇ ਸਰਕਾਰੀ ਹਸਪੀਟਲ ਆ ਕੇ ਉਹਨੂੰ ਪ੍ਰੀਕਾਸ਼ਨ ਜਾਂ ਟਰੀਟਮੈਂਟ ਲੈਣ ਉਹਦੇ ਬਿਹਤਰ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ